ਸਮਾਜ ਵਿਰੋਧੀ ਅਨਸਰਾਂ ਖਿਲਾਫ ਜਿੱਥੇ ਪੰਜਾਬ ਪੁਲਿਸ ਵੱਲੋਂ ਕੜੇ ਕਦਮ ਚੱਕੇ ਜਾ ਰਹੇ ਹਨ, ਸਮੇਂ-ਸਮੇਂ ਤੇ ਸਮਾਜ ਵਿਰੋਧੀ ਅਨਸਰਾਂ ਦੀ ਭਾਲ ਕਰਕੇ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ, ਉਹਨਾਂ ਨੂੰ ਫੜਿਆ ਜਾਂਦਾ ਹੈ, ਪੁਲਿਸ ਰਿਮਾਂਡ ਲਿਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਮਾਣਯੋਗ ਅਦਾਲਤ ਦੇ ਹੁਕਮਾਂ ਤੇ ਜੇਲ੍ਹ ਵੀ ਭੇਜਿਆ ਜਾਂਦਾ ਹੈ, ਜੁਡੀਸ਼ੀਅਲ ਰਿਮਾਂਡ 'ਚ ਭੇਜਿਆ ਜਾਂਦਾ ਹੈ, ਜਿੱਥੇ ਉਹਨਾਂ ਨੂੰ ਸੁਧਾਰਿਆ ਜਾਂਦਾ ਹੈ ਅਤੇ ਸਮਾਜ ਵਿੱਚ ਵਿਚਰਨ ਦੀ ਸਿੱਖਿਆ ਦਿੱਤੀ ਜਾਂਦੀ ਹੈ। ਪਰ ਫਿਰ ਵੀ ਕਈ ਸਮਾਜ ਵਿਰੋਧੀ ਅਨਸਰ ਹਾਲੇ ਵੀ ਪੁਲਿਸ ਦੀ ਹੱਦ ਤੋਂ, ਪੁਲਿਸ ਦੀ ਨੱਥ ਤੋਂ ਬਾਹਰ ਫਿਰ ਰਹੇ ਹਨ, ਜੋ ਕਿ ਸਮਾਜ ਵਿੱਚ ਸਮਾਜ ਵਿਰੋਧੀ ਗਤੀਵਿਧੀਆਂ ਕਰ ਰਹੇ ਹਨ। ਅਜਿਹੀ ਇੱਕ ਸਮਾਜ ਵਿਰੋਧੀ ਗਤੀਵਿਧੀ ਅਬੋਹਰ ਵਿੱਚ ਉਸ ਵੇਲੇ ਵੇਖਣ ਨੂੰ ਮਿਲੀ, ਜਦ ਇੱਕ ਮਹਿਲਾ ਆਪਣੇ ਘਰ ਤੋਂ ਈ ਰਿਕਸ਼ਾ ਤੇ ਬੈਠ ਕੇ ਅਬੋਹਰ ਦੇ ਬੱਸ ਸਟੈਂਡ ਕੋਲ ਉਤਰੀ ਅਤੇ ਬੱਸ ਸਟੈਂਡ ਦੇ ਕੋਲ ਉਤਰ ਕੇ ਸਾਹਮਣੇ ਬਾਜ਼ਾਰ ਵਿੱਚ ਕਿਸ਼ਤ ਭਰਨ ਲਈ, ਜੋ ਆਪਣੇ ਘਰ ਤੋਂ ਪੈਸੇ ਲੈ ਕੇ ਆਈ ਸੀ, ਕਿਸੇ ਦੇ ਸਮਾਨ ਦੀ ਕਿਸ਼ਤ ਭਰਨੀ ਸੀ, ਕਿਸੇ ਦੇ ਪੈਸੇ ਦੇਣੇ ਸੀ, ਉਹ ਹਰ ਮਹੀਨੇ ਦੀ ਤਰ੍ਹਾਂ ਆਈ ਸੀ ਅਤੇ ਮਹੀਨੇ ਵਾਂਗ ਹੀ ਉੱਥੋਂ ਉਤਰ ਕੇ ਕਿਸ਼ਤ ਭਰਨ ਲਈ ਜਾ ਰਹੀ ਸੀ ਤਾਂ ਪਿੱਛੋਂ ਨਕਾਬਪੋਸ਼ ਮੋਟਰਸਾਈਕਲ ਤੇ ਆਏ, ਜਿਨ੍ਹਾਂ ਨੇ ਆਪਣਾ ਮੂੰਹ ਢੱਕਿਆ ਹੋਇਆ ਸੀ। ਔਰਤ ਦੇ ਹੱਥ ਵਿੱਚੋਂ ਪੈਸੇ ਖੋਹ ਕੇ ਭੱਜ ਗਏ, ਜਿਸ ਤੋਂ ਬਾਅਦ ਔਰਤ ਸੁੱਧ-ਬੁੱਧ ਹੋ ਗਈ, ਘਬਰਾ ਗਈ ਅਤੇ ਜ਼ਮੀਨ ਤੇ ਡਿੱਗ ਗਈ, ਜਿੱਥੇ ਲੋਕਾਂ ਨੇ ਉਹਨਾਂ ਨੂੰ ਚੱਕ ਕੇ ਸਰਕਾਰੀ ਹਸਪਤਾਲ ਜੇਰੇ ਇਲਾਜ ਲਈ ਭਰਤੀ ਕਰਾਇਆ ਅਤੇ ਇਲਾਜ ਦੇ ਦੌਰਾਨ ਤੁਸੀਂ ਵੇਖ ਰਹੇ ਹੋ ਵੀ ਉਹਨਾਂ ਦਾ ਕੀ ਹਾਲ ਹੈ, ਉਹਨਾਂ ਦੇ ਨਾਲ ਆਏ ਲੋਕਾਂ ਦਾ ਕੀ ਕਹਿਣਾ ਹੈ ਅਤੇ ਕੀ ਮੰਗ ਕੀਤੀ ਗਈ ਹੈ। ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਇਸ ਸੰਬੰਧ ਵਿੱਚ ਜਦ ਥਾਣਾ ਸਿਟੀ ਅਬੋਹਰ ਪੁਲਿਸ ਨਾਲ ਸੰਪਰਕ ਕੀਤਾ ਤਾਂ ਅਬੋਹਰ ਪੁਲਿਸ ਦੇ ਸੁਨੀਲ ਕੁਮਾਰ, ਇੰਸਪੈਕਟਰ ਸੁਨੀਲ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਮਾਮਲੇ ਦੀ ਜਾਣਕਾਰੀ ਮਿਲ ਗਈ ਹੈ ਅਤੇ ਉਹ ਮਾਮਲੇ ਦੀ ਪੜਤਾਲ ਕਰ ਰਹੇ ਹਨ। ਕਿਸੇ ਵੀ ਸਮਾਜ ਵਿਰੋਧੀ ਅਨਸਰ ਨੂੰ ਸਮਾਜ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ ਅਤੇ ਉਹਨੂੰ ਪੁਲਿਸ ਤੇ ਡਰ ਪਾਇਆ ਜਾਵੇਗਾ ਅਤੇ ਉਸ ਖਿਲਾਫ ਕਾਰਵਾਈ ਕੀਤੀ ਜਾਵੇਗੀ ਅਤੇ ਆਮ ਲੋਕਾਂ ਦੀ ਰੋਜ਼ਮੱਰਾ ਦੀ ਜ਼ਿੰਦਗੀ ਨੂੰ ਸੁਖੱਲਾ ਬਣਾਉਣ ਲਈ ਪੰਜਾਬ ਪੁਲਿਸ ਪਹਿਲਾਂ ਵੀ ਕਾਫੀ ਕੰਮ ਕਰ ਰਹੀ ਹੈ ਅਤੇ ਅੱਗੇ ਵੀ ਕਰਦੀ ਰਹੇਗੀ। ਇਹ ਕਹਿਣਾ ਹੈ ਥਾਣਾ ਸਿਟੀ 1 ਅਬੋਹਰ ਦੇ ਸੁਨੀਲ ਕੁਮਾਰ। ਇੱਥੇ ਬੋਲਦੇ ਹੋਏ ਇੰਸਪੈਕਟਰ ਸੁਨੀਲ ਕੁਮਾਰ ਨੇ ਦੱਸਿਆ ਵੀ ਪੁਲਿਸ ਜਲਦੀ ਹੀ ਦੋਸ਼ੀਆਂ ਨੂੰ ਫੜ ਕੇ ਕਾਨੂੰਨ ਦੇ ਕਾਬੂ ਵਿੱਚ ਕਰੇਗੀ ਅਤੇ ਲੋਕਾਂ ਨੂੰ ਇਨਸਾਫ ਦਿਵਾਵੇਗੀ। ਇਸ ਮੌਕੇ ਹੋਰ ਉੱਥੇ ਕੀ ਕੁਝ ਹੋਇਆ, ਲੋਕਾਂ ਦਾ ਕੀ ਕਹਿਣਾ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਤੇ ਪੂਰੀ ਕਵਰੇਜ
ਖੋਹ ਕੇ ਪਰਸ ਆਵਦੇ ਦੇ ਵਿੱਚੋਂ, ਬਟੂਏ ਵਿੱਚੋਂ ਪੈਸੇ ਕੱਢੇ ਆ, ਕੱਢ ਕੇ ਤੇ ਉਹਨਾਂ ਨੂੰ ਦਿੱਤੇ ਆ, ਕਿਰਾਇਆ ਦਿੱਤਾ ਤੇ ਉਹ ਪੈਸੇ ਵੇਖ ਲਏ ਉਹਨਾਂ ਨੇ, ਵੇਖ ਕੇ ਤੇ ਬਸ ਉਹ ਮਗਰ ਪੈ ਗਏ।
ਮਗਰ ਪੈ ਗਏ।
ਦੋ ਜਣੇ ਹੈਗੇ ਸੀ, ਮੂੰਹ ਬੰਨੇ ਹੋਏ ਸੀ।
ਤੇ ਮਹਿਲਾ ਕਿੱਥੋਂ ਨੇ, ਕੀ ਨਾਂ ਹੈ ਜੀ?
ਇਹ ਸਿਮਰਨ ਹੈ, ਗੁਰੂ ਕਿਰਪਾ ਦੇ ਨੇ, 4 ਨੰਬਰ 'ਚ।
ਤੇ ਕੀ ਹਾਲਾਤ ਕੀ ਨੇ ਉਹਨਾਂ ਦੇ?
ਹਾਲਾਤ ਹੈ ਨਾ, ਬਸ ਉਹ ਟੈਨਸ਼ਨ ਲੈ ਗਏ ਦਿਮਾਗ ਤੇ, ਪੈਸੇ ਲੈ ਗਏ, ਮੈਨੂੰ ਧੱਕਾ ਮਾਰ ਗਏ।
ਤੁਸੀਂ ਕੀ ਲੱਗਦੇ ਹੋ ਉਹਨਾਂ ਦੇ?
ਮੈਂ ਜਠਾਣੀ ਲੱਗਦੀ ਹਾਂ।
ਕੀ ਤੁਹਾਡਾ ਕੀ ਨਾਮ ਹੈ ਜੀ?
ਮੈਂ ਸੁਰਿੰਦਰ ਕੌਰ।
ਗੱਲ ਕੀ ਹੋਈ ਹੈ ਮਹਿਲਾ ਨਾਲ ਜੀ?
ਇਹ ਮਹਿਲਾ ਨਾਲ ਇਹਨਾਂ ਦੇ ਜਾ ਰਹੇ ਸੀ ਨਹਿਰੂ ਪਾਰਕ ਦੇ ਕੋਲੇ ਤੇ ਦੋ ਤਿੰਨ ਮੁੰਡੇ ਆਏ, ਮੂੰਹ ਤੇ ਉਹਨਾਂ ਨੇ ਮਾਸਕ ਬੰਨ੍ਹਿਆ ਸੀ, ਪੈਸੇ ਖੋਹ ਕੇ ਲੈ ਗਏ। ਉਸ ਤੋਂ ਬਾਅਦ ਇਹ ਟੈਨਸ਼ਨ ਲੈ ਗਏ, ਬੇਹੋਸ਼ ਹੋ ਗਏ ਸੀਗੇ।
ਠੀਕ ਹੈ ਜੀ।
ਤੇ ਇੱਧਰ ਆਏ ਨੇ, ਹੁਣ ਥੋੜਾ ਠੀਕ ਨੇ।
ਹੁਣ ਹਸਪੀਟਲ ਠੀਕ ਨੇ?
ਹਾਂਜੀ, ਹਸਪੀਟਲ।
ਪੁਲਿਸ ਨੂੰ ਸੂਚਨਾ ਦਿੱਤੀ ਜੀ?
ਹਾਂਜੀ, ਦਿੱਤੀ ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।